ਸੋ ਭਾਈ, ਕਿੱਦਾਂ ਦਾ ਲੱਗ ਰਿਹਾ ਆਡੀਅੰਸ ਦਾ ਰਿਸਪੌਂਸ ਦੇਖਣ ਤੋਂ ਬਾਅਦ?
<laughs> ਤੁਸੀਂ ਦੱਸੋ ਨਾ ਕਿੱਦਾਂ ਲੱਗਿਆ?
ਬਹੁਤ ਸੋਹਣਾ ਲੱਗਿਆ ਬਾਈ, ਸੱਚੀ ਜੈਨੂਅਨਲੀ ਬਹੁਤ ਸੋਹਣੀ ਫਿਲਮ ਸੀਗੀ।
ਵਧੀਆ ਲੱਗਿਆ? Thank you so much. Film ਯਾਰ ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਰਿਸਪੌਂਸ ਆ ਰਿਹਾ ਔਰ ਜੋ ਫਿਲਮ 'ਚ ਕਹਿਣਾ ਚਾਹੁੰਦੇ ਸੀ ਉਹ ਕਹਿ ਲਿਆ ਤੇ ਇਮੋਸ਼ਨਸ ਲੋਕਾਂ ਦਾ ਰਿਸਪੌਂਸ ਤੋਂ ਸਾਫ਼ ਪਤਾ ਲੱਗ ਰਿਹਾ ਫਿਲਮ ਘੈਂਟ ਬਣੀ।
ਹੂੰ ਹੂੰ ਬਿਲਕੁਲ। ਤੇ ਜਿਹੜਾ ਖਾਸ ਕਰ ਤੁਹਾਡਾ ਕਰੈਕਟਰ ਸੀਗਾ, ਉਹ ਰੀਅਲ ਲਾਈਫ ਨਾਲ ਕਾਫੀ ਮੇਲ ਜੋਲ ਵੀ ਖਾਂਦਾ, ਕਿਉਂਕਿ ਆਰਟਿਸਟਾਂ ਨਾਲ ਇਦਾਂ ਦਾ ਸੁਣਨ ਨੂੰ ਮਿਲਦਾ, ਦੇਖਣ ਨੂੰ ਵੀ ਮਿਲਦਾ।
ਹਾਂ, ਬਸ ਉੱਥੋਂ ਹੀ ਕੁਛ ਆਈਡੀਆ ਚੱਕ ਕੇ ਉਹ ਕਰੈਕਟਰ ਤਿਆਰ ਕੀਤਾ ਗਿਆ ਸੀ।
ਹੂੰ ਜਦੋਂ ਪਤਾ ਲੱਗਿਆ ਸੀ ਇਦਾਂ ਦਾ ਕਿਰ- ਕਿਰਦਾਰ ਕਰਵਾ ਰਹੇ ਨੇ ਮਾਨਵ ਸ਼ਾਹ ਭਾਜੀ ਉਹਨੇ, ਤਾਂ ਕਿੱਦਾਂ ਦਾ ਰਿਸਪੌਂਸ ਸੀਗਾ ਤੇ ਤੁਸੀਂ ਕੀ ਰਿਐਕਟ ਕੀਤਾ ਸੀ ਉਸ ਟਾਈਮ?
ਹਾਂ, ਮੈਂ ਕੋਈ ਰਿਐਕਟ ਨਹੀਂ ਕੀਤਾ। ਮੈਨੂੰ ਕਹਿੰਦੇ ਬਾਈ ਯਾਰ ਆਹ ਕਿਰਦਾਰ ਹੈ ਔਰ ਇੰਨਾ ਕੁ ਹੈ। ਮੈਂ ਕਿਹਾ ਚਲੋ ਠੀਕ ਹੈ, ਬਾਈ ਸੀ ਇਸ ਕਰਕੇ ਮੈਂ ਨਾ ਨਹੀਂ ਕੀਤੀ, ਕਿਉਂਕਿ ਮਾਨਾ ਬਾਈ ਨਾਲ ਅਕਸਰ ਮੈਂ ਕੰਮ ਕਰਦਾ ਰਹਿੰਦਾ ਫਿਲਮਾਂ 'ਚ।
ਹੂੰ ਹੂੰ ਹੂੰ
ਤੇ ਪਰ ਮੈਨੂੰ ਆਸ ਸੀ ਕਿ ਕਿਰਦਾਰ 'ਚ ਇੰਟਰਸਟ ਮੈਨੂੰ ਪੈਦਾ ਹੋ ਗਿਆ ਸੀ, ਕਰਨ ਨੂੰ ਬਹੁਤ ਕੁਛ ਸੀ, ਕਿਉਂਕਿ ਮੈਨੂੰ ਪਤਾ ਸੀ ਵੇਰੀਏਸ਼ਨ ਬਹੁਤ ਹੈ, ਛੋਟੀ ਛੋਟੀ ਮੂਵਮੈਂਟ 'ਤੇ ਬਹੁਤ ਇਹਦੇ ਚੇਂਜ ਓਵਰ ਹੋਣੇ ਆ, ਤੇ ਫਿਰ ਮੈਂ ਕੀਤਾ।
ਬਿਲਕੁਲ, ਹਾਂ। ਹੂੰ ਹੂੰ ਬਿਲਕੁਲ। ਭਾਵੇਂ ਕਿਰਦਾਰ ਛੋਟਾ ਸੀਗਾ ਪਰ ਛਾਪ ਬਹੁਤ ਵੱਡੀ ਛੱਡ ਕੇ ਗਿਆ ਸਟਾਰਟਿੰਗ ਦੇ ਵਿੱਚ ਮਾਈਂਡ 'ਚ।
Thank you we, thank you so much. ਤੁਹਾਨੂੰ ਵਧੀਆ ਲੱਗਿਆ ਇਸ ਲਈ ਮਤਲਬ ਉਹ ਫਿਰ ਕੋਸ਼ਿਸ਼ ਕਾਮਯਾਬ ਹੋ ਗਈ ਨਾ, ਮਤਲਬ ਉਹ ਜੋ ਕਰਨਾ ਚਾਹੁੰਦਾ ਸੀ ਮੈਂ ਤੁਹਾਡੇ ਤੱਕ ਪਹੁੰਚ ਗਿਆ ਤੇ ਫਿਰ ਉਹਦਾ ਰਿਸਪੌਂਸ ਵਧੀਆ ਆਇਆ।
ਹੂੰ ਹੂੰ
ਮਤਲਬ ਫਿਲਮ ਦੇ ਸਟਾਰਟਿੰਗ 'ਚ ਉਹ ਜਿਹੜਾ ਗ੍ਰਿਪ ਬਣ ਗਿਆ, ਉਹਦਾ ਫਿਰ ਬਹੁਤ ਫਾਇਦਾ ਹੋਇਆ।
ਹੂੰ ਬਿਲਕੁਲ। ਤੇ ਉਹ ਆਟੇ ਦੀ ਬੋਰੀ ਵਾਲਾ Song ਉਹ ਕਿੱਦਾਂ ਦਾ, ਮ- ਜਦੋਂ ਪਤਾ ਪਤਾ ਲੱਗਿਆ ਵੀ ਆਹ ਵਾਲਾ Song ਆਉਣਾ, ਉਦੋਂ ਕੀ ਰਿਐਕਸ਼ਨ ਸੀਗਾ ਤੁਹਾਡਾ?
ਉਹ ਯਾਰ ਮੋਸਟਲੀ Song ਇਹੋ ਜਿਹੇ ਆਉਂਦੇ ਵੀ ਆ, ਤੁਸੀਂ ਹੁਣ ਧਿਆਨ ਨਾਲ ਦੇਖੋ, ਸੁਣੋ ਤਾਂ ਤੁਸੀਂ ਤੁਹਾਨੂੰ ਲੱਗਣਾ ਵੀ ਯਾਰ ਇਹ Song ਦਾ ਕੀ ਮਤਲਬ ਹੈ।
ਹਾਂ, ਕੀ ਮਤਲਬ ਹੈ?
ਆ ਹੀ ਰਹੇ ਵਿੱਚ ਬਹੁਤ ਸਾਰੇ ਪੰਜਾਬੀ, ਕਈ ਵਿਚਾਰੇ ਮੇਰੇ ਭਰਾ ਧੱਕਾ ਚੱਕ ਕਰੀ ਜਾਂਦੇ ਧੱਕਾ, ਤੇ ਇਹੋ ਜਿਹੇ ਗਾਣੇ ਹੁੰਦੇ ਬਸ ਆਟੇ ਦੀ ਬੋਰੀ ਪਾਤਾ, ਉਹਨਾਂ 'ਚ ਕੋਈ ਹੋਰ ਗੱਲ ਹੁੰਦੀ, ਇੱਦਾਂ ਦਾ ਸਿਸਟਮ ਹੁੰਦਾ ਬਸ।
ਹੂੰ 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 ਬਿਲਕੁਲ। ਤੇ ਭਾਈ ਮੈਂ ਇਹੀ ਕਹੂੰਗਾ ਕਿ ਤੁਸੀਂ ਐਜ਼ ਅ ਮਤਲਬ ਸਿੰਗਰ ਕਦੀ ਲਿਪਸਿੰਗ ਕੀਤੀ ਹੈ ਕਦੇ ਗਾਣਿਆਂ ਦੇ ਵਿੱਚ ਜਾ ਕੇ,
ਨਹੀਂ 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 ਨਹੀਂ, ਮੈਂ ਮਤਲਬ ਸਿੰਗਿੰਗ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਮਤਲਬ ਲਿਪਸਿੰਗ ਮਾਡਲਿੰਗ ਟਾਈਪ ਕੁਝ ਵੀ ਨਹੀਂ?
ਨਹੀਂ ਨਹੀਂ ਨਹੀਂ, ਮੈਂ ਨਹੀਂ ਨਹੀਂ ਨਹੀਂ, ਗਾਣੇ ਵੀ ਨਹੀਂ। ਮੇਰੇ ਕੋਲ ਗਾਣਾ ਕੀਤਾ ਸੀ ਉਹ ਤਨਿਸ਼ ਕੌਰ ਦਾ ਵੀ, ਅਹ ਕਿਸੇ ਨੇ ਕਿਹਾ ਸੀ, ਉਹ ਕਰਨਾ ਸੀ, ਉਹ ਥੋੜ੍ਹਾ ਮੇਰਾ ਕੋਈ ਰਿਲੇਸ਼ਨ ਸੀ ਉੱਥੇ, ਅਦਰਵਾਈਜ਼ ਮੈਂ ਗਾਣੇ ਕਰਦਾ ਨਹੀਂ।
ਹੂੰ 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 ਤੇ ਕਿੱਦਾਂ ਦਾ ਮਾਹੌਲ ਸੀਗਾ ਜਿਹੜੀ ਜੈਕਟ ਪਾ ਕੇ ਉਹ ਰੌਕ ਸਟਾਰ ਬਣ ਕੇ ਗਾਣਾ ਗਾਣਾ?
ਹਾਂ, ਵਧੀਆ ਫੀਲ ਸੀ ਯਾਰ, ਸਵਾਦ ਪੂਰਾ ਕੁੱਟਿਆ, ਮਤਲਬ ਸਿੰਗਰ ਵਾਲੀ ਪੂਰੀ ਫੀਲ ਲਈ, ਉਹ ਪੂਰਾ ਮਾਹੌਲ 'ਚ ਸਵਾਦ ਕੁੱਟਿਆ ਤੇ ਬਹੁਤ ਵਧੀਆ ਲੱਗਿਆ।
ਹੂੰ ਹੂੰ ਤੇ ਭਾਈ ਮਾਨਵ ਸ਼ਾਹ ਨਾਲ ਭਾਜੀ ਉਹਨਾਂ ਨਾਲ ਤੁਹਾਡੀ ਕਿੱਦਾਂ ਦੀ ਬੌਂਡਿੰਗ ਆ? ਕਿਉਂਕਿ ਸਿਕੰਦਰ ਫਿਲਮ ਦੇ ਪਾਰਟ ਤੋਂ ਲੈ ਕੇ ਹੋਰ ਵੀ, ਹਾਂ, ਪਾਰਟ ਟੂ ਤੋਂ।
ਲਾਟੂ ਪੰਜ ਸੌ ਮੀਟਰ ਬਾਈ ਭਾਈਆਂ ਵਾਂਗੂ ਹੀ ਹੈ।
ਹਾਂਜੀ।
ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਮਤਲਬ ਹਮੇਸ਼ਾ ਹੀ ਬਾਈ ਸਪੋਰਟ ਵਾਂਗੂ ਖੜਾ ਰਿਹਾ ਪਿੱਛੇ।
ਹੂੰ
ਜਦੋਂ ਵੀ ਜਿੱਥੇ ਵੀ ਕੋਈ ਓਪਰਚੁਨਿਟੀ ਪੈਦਾ ਹੋਈ ਹੈ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਉਹਨਾਂ ਦਾ thank you ਵੀ ਕਰਦਾ ਇਸ ਚੀਜ਼ ਲਈ, ਕਿਉਂਕਿ ਅੱਜ ਜੇ ਚਾਰ ਲੋਕ ਜਾਣਦੇ ਨੇ ਜਾਂ ਫਿਰ ਉਹ ਤੁਸੀਂ ਲੋਕਾਂ ਤੱਕ ਪਹੁੰਚਿਆ ਤਾਂ ਓਪਰਚੁਨਿਟੀ ਮਿਲੀ ਹੈ ਤਾਂ ਹੀ ਪਹੁੰਚਿਆ।
ਹੂੰ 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 ਬਿਲਕੁਲ।
ਜੇ ਓਪਰਚੁਨਿਟੀ ਤਾਂ ਮਿਲਦੀ ਤਾਂ ਕਿੱਦਾਂ ਪਹੁੰਚਣਾ ਸੀ? ਤੇ ਇਸ ਲਈ ਮਤਲਬ ਹੁਣ ਤਾਂ ਮਤਲਬ ਘਰ ਵਾਲੀ ਗੱਲ ਹੀ ਹੈ।
ਮਾਨਵ ਭਾਜੀ ਦੀ ਕੋਈ ਇਦਾਂ ਦੀ ਬੈਸਟ ਕੁਆਲਿਟੀ, ਕੋਈ ਬੈਸਟ ਚੀਜ਼ ਜਿਹੜੀ ਸਿਰਫ ਬਿਹਾਈਂਡ ਦਾ ਕੈਮਰਾ ਵਾਲੇ ਲੋਕਾਂ ਨੂੰ ਪਤਾ, ਲੋਕ ਆਡੀਅੰਸ ਨੂੰ ਨਹੀਂ ਪਤਾ, ਜਿਹੜੇ ਪਰਦੇ ਦੇਖਦੇ?
ਯਾਰ ਉਹ ਨਾ ਕਿਸੇ ਵੀ ਚੀਜ਼ ਨੂੰ ਇੱਦਾਂ ਨਹੀਂ ਲੈਂਦਾ ਵੀ ਕਰ ਲਓ,
ਹੂੰ
ਉਹ ਹਰੇਕ ਚੀਜ਼ ਨੂੰ ਬਾਈ ਦਾ ਤਰੀਕਾ ਹੁੰਦਾ ਵੀ ਜੇ ਕੁਛ ਵੀ ਕਰਨਾ ਤੇ ਉਹ ਉਹ ਚੀਜ਼ ਨੂੰ ਡੀਪਲੀ ਪਹਿਲੇ ਸਮਝਦਾ, ਉਹਦੇ 'ਤੇ ਟਾਈਮ ਲਾਉਂਦਾ, ਉਹ 'ਤੇ ਡਿਸਕਸ਼ਨ ਕਰਦਾ, ਤਾਂ ਫਿਰ ਉਹ ਚੀਜ਼ 'ਤੇ ਇੱਕ ਟਾਈਮ 'ਤੇ ਜਾ ਕੇ ਹਾਮੀ ਭਰਦਾ।
ਹੂੰ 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 ਹੂੰ
ਤੇ ਜਦੋਂ ਤੁਹਾਨੂੰ ਆਪਣੇ ਕੰਮ ਨੂੰ ਇੰਨੇ ਬਰੀਕੀ ਨਾਲ, ਉਹਨੇ ਬਿਹਤਰੀਨ ਢੰਗ ਨਾਲ ਕਰਨਾ ਆਉਂਦਾ ਹੋਵੇ, ਤਾਂ ਇਹ ਬਹੁਤ ਵੱਡੀ ਕੁਆਲਿਟੀ ਹੁੰਦੀ ਆ।
ਹੂੰ
ਮੋਸਟਲੀ ਚੀਜ਼ਾਂ ਆਪਾਂ ਦੇਖਦੇ ਨਹੀਂ ਆ ਵੀ ਧੱਕਾ ਹੀ ਹੁੰਦਾ ਵੀ ਐਂ ਕਰਕੇ ਐਂ ਕਰ ਲਓ, ਐਂ ਕਰਕੇ ਐਂ ਕਰ ਲਓ।
ਹੂੰ ਹੂੰ ਹੂੰ
ਪਰ ਉਹ ਮੇਰੇ ਨਾਲ ਇੱਕ ਇੱਕ ਚੀਜ਼ ਦੀ ਡਿਸਕਸ਼ਨ ਕਰਦਾ ਸੀ, ਚਾਹੇ ਵੀ ਰਾਹੁਲ ਇੱਦਾਂ ਨਹੀਂ, ਇੱਦਾਂ ਆਪਾਂ ਕੈਰੀ ਕਰਦੇ ਹਾਂ, ਇੱਦਾਂ ਕੈਰੀ ਕਰਦੇ ਹਾਂ, ਇੱਦਾਂ ਕੈਰੀ ਕਰਦੇ ਹਾਂ ਕਰੈਕਟਰ ਨੂੰ, ਤੇ ਚੰਗਾ ਲੱਗਦਾ।
ਹੂੰ ਬਿਲਕੁਲ ਜਿਸ ਬਿਲਕੁਲ ਹੂੰ
ਉਹ ਕੈਮਰੇ ਸਾਹਮਣੇ ਤਾਂ ਆਪਾਂ ਹੀ ਦਿਖਦੇ ਹਾਂ, ਪਰ ਉਹ ਤੱਕ ਲਿਆ ਕੇ ਕੌਣ ਆਇਆ, ਉਹ ਡਾਇਰੈਕਟਰ ਦਾ, ਰਾਈਟਰ ਦਾ ਬਹੁਤ ਵੱਡਾ ਹੱਥ ਹੁੰਦਾ ਉਹਦੇ 'ਚ।
ਬਿਲਕੁਲ, ਜਿਸ ਤਰ੍ਹਾਂ ਮਤਲਬ ਇੱਕ ਕਰੈਕਟਰ ਬਿਲਡ ਅਪ ਹੁੰਦਾ, ਸਟੋਰੀ ਦੇ ਨਾਲ ਨਾਲ ਆਲੇ ਦੁਆਲੇ ਸਟੋਰੀ ਘੜੀ ਜਾਂਦੀ ਤੇ ਕਰੈਕਟਰ ਬਿਲਡ ਅਪ ਹੁੰਦਾ, ਐਂਡ 'ਚ ਉਹ ਫੀਲ ਹੁੰਦਾ, ਲੂੰ ਕੰਡੇ ਖੜੇ ਹੁੰਦੇ ਨੇ ਜਦੋਂ ਉਹ ਜੇ ਡਾਇਰੈਕਟਰ ਦਾ ਜੋ ਵਿਜ਼ਨ ਹੁੰਦਾ ਨਾ ਦਿਖਾਉਣਾ ਚਾਹੁੰਦਾ ਉਹ ਚੀਜ਼ ਦੇਖੀ।
ਹਾਂ, ਫਿਰ ਜਦੋਂ ਉਹ ਐਕਚੁਅਲ ਜੋ ਤੁਹਾਨੂੰ ਫੀਲ ਹੋ ਰਿਹਾ, ਜੋ ਤੁਸੀਂ ਫੀਲ ਕਰ ਰਹੇ ਹੋ, ਹੱਸ ਰਹੇ ਹੋ, ਤੁਹਾਨੂੰ ਬੱਗਾ ਵਧੀਆ ਲੱਗਿਆ, ਤੁਹਾਡੇ ਇਮੋਸ਼ਨਸ ਆਏ, ਤੁਹਾਡੇ ਅੰਦਰ ਉਹ ਰੋਣਾ ਆਇਆ, ਉਹ ਐਕਚੁਅਲੀ ਡਾਇਰੈਕਟਰ ਦਾ ਕੰਮ ਆ ਸਾਰਾ, ਲੋਕਾਂ ਨੂੰ ਕਿਵੇਂ ਉਠਾਉਣਾ।
ਹਾਂ ਹਾਂ ਹੂੰ ਹੂੰ ਹੂੰ, ਦਿਖਾਉਣਾ ਬਿਲਕੁਲ।
ਇਸ ਲਈ ਕਮਾਲ, ਬਹੁਤ ਕਮਾਲ ਦਾ ਕੰਮ ਕਰਦਾ ਬਾਈ ਹਮੇਸ਼ਾ।
ਸਿਕੰਦਰ ਥ੍ਰੀ ਦੇ ਅਗਲੇ ਪਾਰਟ ਦੇ ਵਿੱਚ ਹੋ ਸਕਦਾ ਦੇਖਣ ਨੂੰ ਮਿਲ ਸਕਦਾ।
ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਜੀ, ਪਰ ਆਹ ਵਾ ਵੀ ਵੱਢ ਖਾਣਾ ਤੁਹਾਨੂੰ ਜਲਦੀ ਦੁਬਾਰਾ ਦੇਖਣ ਨੂੰ ਮਿਲੂਗਾ।
ਹੂੰ
ਲੋਕਾਂ ਨੇ ਬਹੁਤ ਪਿਆਰ ਦਿੱਤਾ ਪਾਤਰ ਨੂੰ, ਤੇ ਜਲਦੀ ਹੀ ਕੁਛ ਵੱਡੇ ਲੈਵਲ ਦਾ ਆਊਗਾ।
ਹੂੰ ਚੱਲ ਰਹੀਆਂ ਨੇ ਗੱਲਾਂ ਪਾਰਟ ਦੀਆਂ?
ਬਸ ਹੁਣ ਸਕ੍ਰਿਪਟ ਸਕ੍ਰਿਪਟ 'ਤੇ ਕੰਮ ਚੱਲ ਰਿਹਾ ਵੀਰੇ।
ਹੂੰ
ਹੁਣ ਮੇਰੀ ਇਸ ਮਹੀਨੇ I think web series ਵੀ ਆ ਜੂਗੀ ਦਾਰੋ, ਬਾਈ ਅਮਰਦੀਪ ਸਿੰਘ ਨੇ ਡਾਇਰੈਕਟ ਕੀਤੀ ਹੈ ਜੀ, ਗਿੱਲ ਜੀ, ਤੇ ਬਾਈ ਅਮਰਦੀਪ ਸਿੰਘ ਗਿੱਲ ਜੀ ਨੇ ਡਾਇਰੈਕਟ ਕੀਤੀ ਆ ਤੇ ਬਾਈ ਜੀ ਨੇ ਲਿਖੀ ਆ, ਤੇ ਉਹ ਆਹ ਮਹੀਨੇ ਹੋਪ ਸੋ ਆ ਜਾਏਗੀ ਉਹ ਵੀ।
ਜੀ ਜੀ ਹੂੰ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ?
ਆਹੀ ਕਹਿਣਾ ਚਾਹੂੰਗਾ ਵੀ ਖਿਡਾਰੀ ਫਿਲਮ ਆ ਗਈ ਹੈ, ਬਹੁਤ ਕਮਾਲ ਦੀ ਫਿਲਮ ਬਣੀ ਹੈ, ਬਾਈ ਨੇ ਬਹੁਤ ਸੋਹਣੀ ਡਾਇਰੈਕਟ ਕੀਤੀ ਆ ਔਰ ਲੋਕਾਂ ਨੂੰ ਜੋ ਚਾਹੀਦਾ ਫਿਲਮ 'ਚ ਸਾਰਾ ਕੁਛ ਇਹਦੇ ਹੈਗਾ।
ਹੂੰ
ਆਓ ਖਿਡਾਰੀ ਦੇਖੋ, ਸਵਾਦ ਲਓ।
Thank you Bhai.
Thank you so much, ਸਤਿ ਸ਼੍ਰੀ ਅਕਾਲ, thank you.
ਭਾਈ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਫਿਲਮ ਦਾ ਪਾਰਟ ਬਣਨ ਤੇ ਆਡੀਅੰਸ ਵੱਲੋਂ ਬਹੁਤ ਪਿਆਰ ਮਿਲ ਰਿਹਾ, ਕਿੱਦਾਂ ਦਾ ਲੱਗ ਰਿਹਾ ਇਸ ਨੂੰ?
ਦੇਖੋ, ਆਡੀਅੰਸ ਦਾ ਪਿਆਰ ਹੀ ਇਹੀ ਚਾਹੀਦਾ ਹੁੰਦਾ ਸਾਨੂੰ।
ਹੂੰ
ਜੇ ਆਡੀਅੰਸ ਪਿਆਰ ਦਿੰਦੀ ਹੈ ਤਾਂ ਫਿਲਮ ਹਿੱਟ ਹੋਏਗੀ। ਪਹਿਲਾਂ ਇਹ ਦੱਸੋ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ?
ਬਹੁਤ ਸੋਹਣੀ ਫਿਲਮ ਭਾਈ, ਬਹੁਤ ਸੋਹਣੀ।
ਪੱਕੀ ਵਧੀਆ ਲੱਗੀ ਨਾ? ਬਸ ਇਹੀ ਆਡੀਅੰਸ ਨੂੰ ਰਿਕਵੈਸਟ ਆ ਕਿ ਫਿਲਮ ਬਹੁਤ ਵਧੀਆ ਬਣੀ ਆ ਤੇ ਐਂਟਰਟੇਨਮੈਂਟ ਆ ਸਾਰਾ, ਸਸਪੈਂਸ ਓਵਰਆਲ ਜਿੰਨਾ ਵੀ ਮਸਾਲਾ ਫਿਲਮ 'ਚ ਹੈ ਨਾ, ਤੇ ਪਿਆਰ ਮਿਲ ਰਿਹਾ, ਜਿੰਨੇ ਸਾਨੂੰ ਰਿਪੋਰਟਾਂ ਆ ਰਹੀਆਂ ਨੇ, ਉਹਦੇ ਲਈ ਸਾਰਿਆਂ ਦਾ ਦਿਲੋਂ ਧੰਨਵਾਦ।
ਹੂੰ ਹੂੰ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣਾ ਕਿਰਦਾਰ ਨਿਭਾ ਕੇ, ਜੋ ਕਾਫੀ ਚੁਲਬੁਲਾ ਵੀ ਸੀਗਾ ਤੇ ਵਾਰਨਿੰਗ ਮਤਲਬ ਦਿੰਦਾ ਸੀਗਾ ਜਾਂ ਧਮਕਾਉਂਦਾ ਸੀਗਾ, ਉਹ ਵੀ ਬੜੇ ਘੈਂਟ ਤਰੀਕੇ ਨਾਲ?
ਅਮ ਦੇਖੋ, ਹਰ ਕਰੈਕਟਰ ਦੀ ਇੱਕ ਸ਼ੇਡ ਹੁੰਦੀ ਆ ਹਨਾ।
ਹਾਂ
ਇਹ ਹੁੰਦਾ ਕਿ ਨਵਾਂ ਕੰਮ ਕਰਨ ਨੂੰ ਮਿਲੇ ਤੇ ਅਲੱਗ-ਅਲੱਗ ਸ਼ੇਡ ਜਿਹਨੇ ਕਰੈਕਟਰ ਦੀਆਂ ਐਜ਼ ਐਨ ਐਕਟਰ
ਹੂੰ
ਵੀ ਉਹ ਕਰਨ ਨੂੰ ਮਿਲਣ, ਤਾਂ ਇਹਦੇ ਵਿੱਚ ਮੈਨੂੰ ਲੱਗਿਆ ਕਿ ਕਾਫੀ ਸ਼ੇਡ 'ਚ ਤੁਸੀਂ ਦੇਖੀ ਹੋਣੀ ਆ, ਵੇਰੀਏਸ਼ਨ ਦੇਖੀ ਹੋਣੀ ਆ।
ਹੂੰ ਹੂੰ
ਇੱਕ ਐਕਟਰ ਲਈ ਇਸ ਤੋਂ ਵਧੀਆ ਗੱਲ ਨਹੀਂ ਹੋ ਸਕਦੀ ਤੇ ਮੈਨੂੰ ਬਹੁਤ ਵਧੀਆ ਲੱਗਿਆ, ਖੁਸ਼ੀ ਹੋਈ ਹੈ।
ਤੇ ਭਾਈ ਕਰਤਾਰ ਭਾਈ ਨਾਲ ਕਿੱਦਾਂ ਦਾ ਲੱਗਿਆ ਜੋ ਉਹਨਾਂ ਦੇ ਨਾਲ ਜੋੜੀ ਬਣ ਕੇ ਤੁਹਾਡੀ ਜਿਹੜੀ ਜੋੜੀ ਬਣੀ ਹੈ?
ਇਹ ਦੇਖੋ, ਕਰਤਾਰ ਬਾਈ ਸੀਨੀਅਰ ਨੇ ਮੇਰੇ ਕਾਫੀ ਤੇ ਵੱਡੇ ਭਾਈਆਂ ਵਾਂਗੂ ਪਿਆਰ ਵੀ ਕਰਦੇ ਨੇ, ਤੇ ਪਹਿਲੀ ਵਾਰੀ ਉਹ ਛੇ ਫੁੱਟ ਦੋ ਇੰਚ ਦੇ ਤੇ ਮੈਂ ਹਨਾ ਉਹਨਾਂ ਦੇ ਨਾਲ ਉਹਨਾਂ ਦੇ ਬਰਾਬਰ ਦਾ ਜਿਹੜਾ ਕਰੈਕਟਰ, ਮਤਲਬ ਇੱਕ ਸਪੋਰਟਿੰਗ
ਹੂੰ ਹੂੰ
ਉਹ ਗਰੁੱਪ ਵਿੱਚ ਅਸੀਂ ਦੋ ਜਣੇ ਹੀ ਆ, ਤੁਸੀਂ ਦੇਖਿਆ।
ਹੂੰ ਹਾਂ।
ਉਸ ਲੈਵਲ ਤੱਕ ਲਿਜਾਣਾ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਆ, ਫੀਲ ਲਿਆਉਣਾ ਪੈਂਦਾ, ਤੇ ਬਾਈ ਵੱਲੋਂ ਬਹੁਤ ਪਿਆਰ ਮਿਲਿਆ ਤੇ ਹਮੇਸ਼ਾ ਕਰਦੇ ਰਹਿੰਦੇ ਨੇ, ਤੇ ਬਾਬਾ ਕਿਰਪਾ ਕਰੇ ਅੱਗੇ ਵੀ ਕਰਦੇ ਰਹਾਂਗੇ।
ਹੂੰ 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 ਤੇ ਭਾਈ ਤੁਹਾਡੇ ਕੋਲ ਜਦੋਂ ਕਰੈਕਟਰ ਕਿੱਦਾਂ ਆਇਆ ਸੀਗਾ, ਮਤਲਬ ਅਪਰੋਚ ਕਿੱਦਾਂ ਕੀਤੀ ਗਈ ਸੀ ਤੁਹਾਡੇ ਕੋਲ ਆਹ ਕਿਰਦਾਰ ਵਾਸਤੇ?
ਦੇਖੋ, ਅਸੀਂ ਜਿਵੇਂ ਸਾਡੀ ਟੀਮ ਨੇ ਸਿਕੰਦਰ ਟੂ ਪਹਿਲਾਂ ਮਾਨਵ ਸ਼ਾਹ ਜੀ ਨਾਲ ਮੈਂ ਕੰਮ ਕੀਤਾ ਸੀ, ਤੇ ਵੈਸੇ ਵੀ ਅਸੀਂ ਇੱਕ ਦੂਜੇ ਨਾਲ ਹੋਰ ਫਿਲਮਾਂ ਦੇ ਜ਼ਰੀਏ ਵੀ ਅਸੀਂ ਮਿਲਦੇ ਰਹਿੰਦੇ ਹਾਂ, ਡਿਸਕਸ਼ਨ ਕਰਦੇ ਰਹਿੰਦੇ ਹਾਂ ਵੀ ਕਿਹੜਾ ਕਰੈਕਟਰ ਤੁਸੀਂ ਅੱਛਾ ਕੀਤਾ, ਇਹਦੇ ਵਿੱਚ ਹੋਰ ਵਧੀਆ ਹੋ ਸਕਦਾ ਸੀ।
ਹੂੰ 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 ਹੂੰ
ਤਾਂ ਜਦੋਂ ਇਹ ਫਿਲਮ ਲਿਖੀ ਗਈ ਤੇ ਕਾਸਟਿੰਗ ਹੋਣ ਲੱਗੀ ਤਾਂ ਉਹਨਾਂ ਦੇ ਜ਼ਿਹਨ 'ਚ ਮੈਂ ਹੋਣਾ, ਤੇ ਫਿਰ ਮੈਨੂੰ ਅਪਰੋਚ ਕੀਤਾ।
ਹੂੰ
ਫਿਰ ਉਹਨਾਂ ਦਾ ਹੁਣ ਕੰਮ ਤੁਹਾਨੂੰ ਪਤਾ ਹੀ ਹੈ, ਵਧੀਆ ਹੁੰਦਾ ਤੇ ਬੰਦਾ ਹੈ ਨਾ ਹਾਂ ਜਾਂ ਨਾ ਦੀ ਤਾਂ ਗੱਲ ਹੀ ਨਹੀਂ ਹੁੰਦੀ, ਠੀਕ ਆ ਭਾਜੀ ਕਰਾਂਗੇ।
ਹੂੰ ਤੇ ਐਂਡ ਵਿੱਚ ਟੂ ਬੀ ਕੰਟੀਨਿਊ ਲਿਖਿਆ ਹੋਇਆ ਸੀਗਾ, ਕੀ ਆਈਡੀਆ ਹੈ ਕਿ ਅਗਲੀ ਫਿਲਮ ਦੇ ਵਿੱਚ ਵੀ ਤੁਸੀਂ ਪਾਰਟ ਬਣ ਸਕਦੇ ਹੋ?
ਦੇਖੋ, ਇਹ ਰਾਈਟਰ ਤੇ ਡਾਇਰੈਕਟਰ ਦੀ ਹੈ ਨਾ, ਉਹਨਾਂ ਦੀ ਕੀ ਡਿਮਾਂਡ ਆ, ਤੇ ਪਰ ਮੈਨੂੰ ਖੁਸ਼ੀ ਹੋਊਗੀ ਜੇ ਉਹ ਮੈਨੂੰ ਅੱਗੇ ਕੰਟੀਨਿਊ ਰੱਖਣਗੇ।
ਹੂੰ ਹੂੰ thank you.